ਅੱਜ ਅਸੀਂ ਪ੍ਰਭੂ ਜੀ ਦੇ ਵਚਨ ਦੇ ਵਿੱਚੋਂ ਜੋ ਸਿੱਖਣਾ ਆ, ਉਹ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਬਾਰੇ ਵਿੱਚ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਜਿਹੜਾ ਆ, ਉਹ ਅਪਲਾਈ ਕਰਨਾ ਕਿਉਂ ਜ਼ਰੂਰੀ ਆ, ਲਗਾਉਣਾ ਕਿਉਂ ਜ਼ਰੂਰੀ ਆ। ਬਹੁਤ ਸਾਰੇ ਲੋਕ ਇਦਾਂ ਸੋਚਦੇ ਆ ਕਿ ਪਤਾ ਨਹੀਂ ਸਾਨੂੰ ਕਹਿਣਾ ਚਾਹੀਦਾ ਆ ਇਦਾਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਦਾ ਲਹੂ ਲਗਾਉਂਦੇ ਆ ਆਪਣੇ ਘਰ ਦੇ ਉੱਤੇ ਜਾਂ ਕਿਸੇ ਚੀਜ਼ ਦੇ ਉੱਤੇ, ਇਹ ਠੀਕ ਆ ਕਿ ਨਹੀਂ ਠੀਕ, ਉਹ ਕਨਫਿਊਜ਼ਨ ਦੇ ਵਿੱਚ ਰਹਿੰਦੇ ਆ। ਪਰ ਅੱਜ ਆਪਾਂ ਪਵਿੱਤਰ ਵਚਨ ਦੇ ਰਾਹੀਂ ਸਿੱਖਾਂਗੇ ਕਿ ਅਸੀਂ ਪ੍ਰਭੂ ਯਿਸੂ ਮਸੀਹ ਜੀ ਦਾ ਜਿਹੜਾ ਪਵਿੱਤਰ ਲਹੂ ਆ, ਉਹਨੂੰ ਅਪਲਾਈ ਕਰ ਸਕਦੇ ਹਾਂ, ਕਿਉਂਕਿ ਬਹੁਤਿਆਂ ਨੂੰ ਲੱਗਦਾ ਕਿ ਪ੍ਰਭੂ ਯਿਸੂ ਮਸੀਹ ਜੀ ਮਰ ਚੁੱਕੇ ਆ ਤੇ ਉਹ ਲਹੂ ਜਿਹੜਾ ਆ ਉਹ ਕਿੱਦਾਂ ਲਗਾਇਆ ਜਾ ਸਕਦਾ, ਉਹ ਤੇ ਸਲੀਬ ਦੇ ਉੱਤੇ ਇੱਕ ਵਾਰੀ ਜਿਹੜਾ ਸੀ ਵਹਿ ਗਿਆ। ਨਾ ਤਾਂ ਪ੍ਰਭੂ ਯਿਸੂ ਮਸੀਹ ਮੁਰਦਾ ਆ, ਉਹ ਮੁਰਦਿਆਂ ਚੋਂ ਜੀ ਉੱਠਿਆ ਆ। ਹਾਲੇਲੂਇਆ। ਤੇ ਉਹਦਾ ਲਹੂ ਵੀ ਜ਼ਿੰਦਾ ਆ। ਹਾਲੇਲੂਇਆ। ਉਹ ਜ਼ਿੰਦਾ ਪਰਮੇਸ਼ਵਰ ਆ। ਸੋ ਬਹੁਤ ਸਾਰੇ ਕੰਮ ਆ ਜਿਹੜੇ ਅਸੀਂ ਆਤਮਿਕ ਰੀਤੀ ਦੇ ਨਾਲ ਕਰਦੇ ਆ, ਜਿਹੜੇ ਅਸੀਂ ਆਤਮਾ ਦੇ ਵਿੱਚ ਮਹਿਸੂਸ ਕਰਦੇ ਆ ਕਿ ਅਸੀਂ ਉਸ ਚੀਜ਼ ਨੂੰ ਪ੍ਰਾਪਤ ਕਰ ਰਹੇ ਹਾਂ, ਅਸੀਂ ਉਸ ਚੀਜ਼ ਨੂੰ ਛੂਹ ਰਹੇ ਹਾਂ। ਜਿੱਦਾਂ ਉਦਾਹਰਨ ਦੇ ਤੌਰ ਤੇ ਲਾ ਲਓ, ਜਿੱਦਾਂ ਆਪਾਂ ਕਹਿੰਦੇ ਕਿ ਹੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ, ਤਾਂ ਇੱਕ ਆਤਮਿਕ ਵਚਨ ਆ, ਇੱਕ ਆਤਮਿਕ ਕਿਰਿਆ ਆ ਕਿ ਅਸੀਂ ਬੇਸ਼ੱਕ ਇੱਥੇ ਹੀ ਬੈਠੇ ਹੋਏ ਹਾਂ ਸਰੀਰ ਦੇ ਵਿੱਚ, ਪਰ ਅਸੀਂ ਆਤਮਿਕ ਰੀਤੀ ਦੇ ਨਾਲ ਕਿੱਥੇ ਪਹੁੰਚ ਰਹੇ ਹਾਂ? ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ। ਇਦਾਂ ਹੀ ਹੋ ਰਿਹਾ ਨਾ, ਅਸੀਂ ਕਹਿੰਦੇ ਪ੍ਰਭੂ ਅਸੀਂ ਤੁਹਾਡੇ ਸਨਮੁਖ ਦੁਆਵਾਂ ਕਰ ਰਹੇ ਹਾਂ, ਅਸੀਂ ਤੁਹਾਡੇ ਸਨਮੁਖ ਆਰਾਧਨਾ ਕਰ ਰਹੇ ਹਾਂ ਕਿ ਤੁਹਾਡੇ ਸਾਹਮਣੇ ਪ੍ਰਭੂ ਤੁਹਾਡੀ ਹਜ਼ੂਰੀ ਸਾਡੇ ਦਰਮਿਆਨ ਆ। ਤਾਂ ਇਹ ਕੀ ਆ? ਇੱਕ ਆਤਮਿਕ ਕਿਰਿਆ ਆ, ਹੈਗਾ ਕੰਮ ਆ ਪਰ ਇਨਵਿਜ਼ੀਬਲ ਆ, ਨਜ਼ਰ ਨਹੀਂ ਆ ਰਿਹਾ। ਇਸੇ ਤਰੀਕੇ ਦੇ ਨਾਲ ਹੀ ਪ੍ਰਭੂ ਯਿਸੂ ਮਸੀਹ ਜੀ ਦਾ ਜ਼ਿੰਦਾ ਲਹੂ ਆ। ਜਦੋਂ ਤੁਸੀਂ ਬੋਲ ਕੇ ਉਹਨੂੰ ਅਪਲਾਈ ਕਰਦੇ ਆ, ਲਗਾਉਂਦੇ ਆ, ਤੇ ਉਹ ਲੱਗਦਾ ਆ, ਉਹ ਕੰਮ ਕਰਦਾ ਆ। ਹਾਲੇਲੂਇਆ। ਸੋ ਆਓ ਆਪਾਂ ਦੇਖਦੇ ਆ ਪਵਿੱਤਰ ਬਾਈਬਲ ਦੇ ਵਿੱਚੋਂ ਕੂਚ ਦੀ ਕਿਤਾਬ, ਉਹਦਾ 12 ਨੰਬਰ ਅਧਿਆਏ, ਉਹਦੀ 23 ਤੇ 24 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਿਉਂਕਿ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ, ਅਰ ਜਦ ਉਹ ਸੇਰੂ ਅਤੇ ਦੋਹਾਂ ਬਾਹੀਆਂ ਉੱਤੇ ਉਸ ਲਹੂ ਨੂੰ ਵੇਖੇਗਾ ਤੇ ਯਹੋਵਾ ਉਸ ਬੂਹੇ ਤੋਂ ਪਾਸਾ ਦੇ ਕੇ ਲੰਘ ਜਾਵੇਗਾ, ਅਰ ਨਾਸ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਾ ਆਉਣ ਦੇਵੇਗਾ। ਤੁਸੀਂ ਆਪਣੇ ਅਰ ਆਪਣੇ ਪੁੱਤਰਾਂ ਲਈ ਇਸ ਗੱਲ ਨੂੰ ਸਦਾ ਦੀ ਵਿਧੀ ਮਨਾਇਆ ਕਰੋ। ਹਾਲੇਲੂਇਆ।
ਇਹ ਉਸ ਵੇਲੇ ਦੀ ਗੱਲ ਆ ਜਦੋਂ ਪਰਮੇਸ਼ਵਰ ਜੀ ਨੇ ਮਿਸਰ ਦੇ ਉੱਤੇ ਆਪਣੀ ਸਾਮਰਥ ਨੂੰ ਪ੍ਰਗਟ ਕਰਨ ਦੇ ਲਈ, ਮਿਸਰੀਆਂ ਨੂੰ ਇਹ ਜ਼ਾਹਿਰ ਕਰਨ ਦੇ ਲਈ ਕਿ ਜਿਹੜੀਆਂ ਚੀਜ਼ਾਂ ਨੂੰ ਉਹ ਪਰਮੇਸ਼ਵਰ ਮੰਨਦੇ ਆ, ਅਸਲੀ ਪਰਮੇਸ਼ਵਰ ਜਿਹੜਾ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਉਹਨਾਂ ਸਾਰੀਆਂ ਤੋਂ ਉੱਪਰ ਆ। ਹਾਲੇਲੂਇਆ। ਤਾਂ ਉਸ ਵੇਲੇ ਦੀ ਇਹ ਗੱਲ ਆ। ਤਾਂ ਉਦੋਂ ਇੱਕ ਕਸ਼ਟ, ਇੱਕ ਬਵਾ ਮਿਸਰ ਦੇ ਲੋਕਾਂ ਦੇ ਉੱਤੇ ਭੇਜੀ ਗਈ, ਜਿਹਦੇ ਵਿੱਚ ਪਲੋਠਿਆਂ ਦੇ ਮਾਰੇ ਜਾਣ ਦੀ ਵਾਰਨਿੰਗ ਸੀਗੀ। ਉਹਨਾਂ ਨੂੰ ਪਹਿਲਾਂ ਹੀ ਸੁਨੇਹਾ ਦਿੱਤਾ ਗਿਆ। ਪਰਮੇਸ਼ਵਰ ਜੀ ਨੇ ਮੂਸਾ ਦੇ ਉੱਤੇ ਆਪਣੀ ਬਾਣੀ ਨੂੰ ਪ੍ਰਗਟ ਕੀਤਾ ਔਰ ਮੂਸਾ ਨੂੰ ਘੱਲਿਆ ਕਿ ਤੂੰ ਜਾ ਤੇ ਜਾ ਕੇ ਰਾਜੇ ਨੂੰ ਦੱਸ ਦੇ। ਮੂਸਾ ਨੇ ਜਾ ਕੇ ਦੱਸਿਆ, ਪਰ ਫਿਰ ਵੀ ਰਾਜੇ ਨੇ ਇਤਬਾਰ ਨਹੀਂ ਕੀਤਾ। ਤਾਂ ਉਸ ਵੇਲੇ ਯਹੋਵਾ ਪਰਮੇਸ਼ਵਰ ਜੀ ਨੇ ਇਜ਼ਰਾਈਲੀਆਂ ਨੂੰ ਕਿਹਾ ਕਿ ਲੇਲੇ ਦਾ ਲਹੂ ਉਹ ਆਪਣੇ ਦਰਵਾਜ਼ਿਆਂ ਦੇ ਉੱਤੇ ਲਗਾਉਣ। ਤਾਂ ਜਿਨ੍ਹਾਂ ਦਰਵਾਜ਼ਿਆਂ ਦੇ ਉੱਤੇ ਉਹ ਲਹੂ ਲੱਗਿਆ ਹੋਏਗਾ, ਜਦੋਂ ਪਰਮੇਸ਼ਵਰ ਉਸ ਨਾਸ਼ ਕਰਨ ਵਾਲੇ ਫਰਿਸ਼ਤੇ ਦੇ ਨਾਲ ਉਧਰ ਦੀ ਲੰਘਣਗੇ, ਤਾਂ ਵਚਨ ਦੇ ਵਿੱਚ ਲਿਖਿਆ, ਉਹਨੇ ਕਿਹਾ ਮੈਂ ਪਾਸਾ ਦੇ ਕੇ ਲੰਘ ਜਾਵਾਂਗਾ, ਮੈਂ ਕ੍ਰੋਧ ਵਾਲਾ ਚਿਹਰਾ ਤੁਹਾਡੇ ਘਰਾਂ ਵੱਲ ਨਹੀਂ ਕਰੂੰਗਾ। ਤੇ ਜਿਹੜਾ ਨਾਸ਼ ਕਰਨ ਵਾਲਾ ਉਸ ਵੇਲੇ ਹੋਏਗਾ, ਜਿਹਨੇ ਪਲੋਠਿਆਂ ਨੂੰ ਮਾਰਨਾ ਆ, ਉਹ ਤੁਹਾਡੇ ਘਰਾਂ ਦੇ ਵਿੱਚ ਮੈਂ ਉਹਨੂੰ ਨਹੀਂ ਆਉਣ ਦਿਆਂਗਾ। ਹਾਲੇਲੂਇਆ। ਤਾਂ ਇੱਥੇ ਲਿਖਿਆ ਆ ਕਿਉਂਕਿ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ। ਜਿਹੜੇ ਮਨ ਦੇ ਕਠੋਰ ਆ, ਜਿਹੜੇ ਪਰਮੇਸ਼ਵਰ ਤੋਂ ਬੇਮੁਖ ਆ, ਜਿਹੜੇ ਪਰਮੇਸ਼ਵਰ ਦੀ ਸਾਮਰਥ ਨੂੰ ਦੇਖ ਕੇ ਫਿਰ ਤੋਂ ਉਹਦਾ ਇਨਕਾਰ ਕਰਦੇ ਆ, ਜਦੋਂ ਵਚਨ ਦੇ ਵਿੱਚ ਲਿਖਿਆ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ, ਜਦ ਉਹ ਸੇਰੂ ਅਤੇ ਦੋਵਾਂ ਬਾਹੀਆਂ ਉੱਤੇ ਡੋਰ ਦੇ ਏਦਾਂ ਹੁੰਦਾ ਨਾ, ਇੱਕ ਸਿਰੇ ਵਾਲੇ ਪਾਸੇ ਲੱਗੀ ਹੁੰਦੀ ਲੱਕੜ ਔਰ ਦੋ ਸਾਈਡਾਂ ਤੇ ਲੱਗੀਆਂ ਹੁੰਦੀਆਂ, ਤਾਂ ਉੱਪਰਲਾ ਪਾਸਾ ਸੇਰੂ ਤੇ ਦੋਵੇਂ ਬਾਹੀਆਂ, ਤੇ ਦੋਵਾਂ ਬਾਹੀਆਂ ਉੱਤੇ ਉਸ ਲਹੂ ਨੂੰ ਵੇਖੇਗਾ ਤਾਂ ਯਹੋਵਾ ਉਸ ਬੂਹੇ ਤੋਂ ਪਾਸਾ ਦੇ ਕੇ ਲੰਘ ਜਾਏਗਾ। ਹਾਲੇਲੂਇਆ। ਔਰ ਨਾਸ਼ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਾ ਆਉਣ ਦੇਵੇਗਾ। ਤੁਸੀਂ ਆਪਣੇ ਔਰ ਆਪਣੇ ਪੁੱਤਰਾਂ ਲਈ ਇਸ ਗੱਲ ਨੂੰ ਕਿੰਨੇ ਚਿਰ ਲਈ ਕਰਿਆ ਕਰਿਓ? ਸਦਾ ਦੀ ਵਿਧੀ ਮਨਾਇਆ ਕਰਿਓ। ਹਾਲੇਲੂਇਆ। ਸਦਾ ਦੀ ਵਿਧੀ ਰੱਖਣੀ ਆ ਇਹ ਹਮੇਸ਼ਾ ਦੇ ਲਈ। ਜਿਹੜੇ ਕੰਮ 2000 ਸਾਲ ਬਾਅਦ ਵਿੱਚ ਹੋਣੇ ਸੀਗੇ, ਉਹ ਪਹਿਲਾਂ ਹੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਅੰਦਰ ਹੀ ਸੀਗੇ। ਪਹਿਲਾਂ ਹੀ ਪਰਮੇਸ਼ਵਰ ਦੀ ਪਲੈਨਿੰਗ ਦੇ ਵਿੱਚ ਸੀ। ਪਹਿਲਾਂ ਤੋਂ ਹੀ ਪਰਮੇਸ਼ਵਰ ਜੀ ਨੇ ਉਹਨਾਂ ਨੂੰ ਮਿਥਿਆ ਸੀ ਕਿ ਮੈਂ ਇਹ ਕਰਨਾ ਆ। ਬਹੁਤ ਸਾਰੇ ਲੋਕ ਇਦਾਂ ਮੰਨਦੇ ਆ, ਹੁਣ ਤਾਂ ਪ੍ਰਭੂ ਯਿਸੂ ਮਸੀਹ ਜੀ ਬਲੀਦਾਨ ਹੋ ਗਏ ਆ, ਹੁਣ ਸਾਨੂੰ ਇਹ ਜਿਹੜੀ ਵਿਧੀ ਆ ਇਹ ਕਰਨ ਦੀ ਜ਼ਰੂਰਤ ਨਹੀਂ ਆ।
ਸਾਨੂੰ ਇਹ ਵਿਧੀ ਕਰਨ ਦੀ ਜ਼ਰੂਰਤ ਆ, ਪਰ ਇੱਕ ਡਿਫਰੈਂਟ ਤਰੀਕੇ ਦੇ ਨਾਲ, ਇੱਕ ਹੋਰ ਤਰੀਕੇ ਦੇ ਨਾਲ, ਕਿਉਂਕਿ ਪਹਿਲਾਂ ਲੇਲੇ ਦੇ ਲਹੂ ਦੇ ਦੁਆਰਾ, ਬੱਕਰੇ ਦੇ ਲਹੂ ਦੇ ਦੁਆਰਾ, ਹੋਰਾਂ ਬਲੀਦਾਨਾਂ ਦੇ ਲਹੂਆਂ ਦੇ ਦੁਆਰਾ ਕੀ ਸੀ, ਪਾਪ ਦੀ ਮਾਫੀ ਮਿਲਦੀ ਸੀ। ਪਰ ਹੁਣ ਉਹਨਾਂ ਬਲੀਦਾਨਾਂ ਦੀ ਜਗ੍ਹਾ ਤੇ ਇੱਕੋ ਐਸਾ ਪਵਿੱਤਰ ਬਲੀਦਾਨ ਹੋਇਆ ਜੋ ਪ੍ਰਭੂ ਯਿਸੂ ਮਸੀਹ ਜੀ ਦਾ ਬਲੀਦਾਨ ਆ, ਜਿਸ ਬਲੀਦਾਨ ਦੇ ਦੁਆਰਾ ਸਾਰੀਆਂ ਬਲੀਆਂ ਬੰਦ ਹੋ ਗਈਆਂ ਔਰ ਸਾਡੇ ਪਾਪਾਂ ਦਾ ਉਹ ਨਿਸਤਾਰਾ ਬਣ ਗਏ। ਹਾਲੇਲੂਇਆ। ਹੁਣ ਅਸੀਂ ਕਿਸੇ ਲੇਲੇ ਨੂੰ ਵੱਢ ਕੇ ਉਹਦਾ ਲਹੂ ਨਹੀਂ ਅਪਲਾਈ ਕਰਨਾ ਸਾਡੀਆਂ ਡੋਰਾਂ ਦੇ ਉੱਤੇ, ਪਰ ਅਸੀਂ ਆਤਮਿਕ ਰੀਤੀ ਦੇ ਨਾਲ ਉਹ ਲਹੂ ਜਿਹੜਾ ਸਾਡੇ ਲਈ ਲੇਲੇ ਦੀ ਥਾਂ ਤੇ, ਬੱਕਰੇ ਦੀ ਥਾਂ ਤੇ ਵਹਾਇਆ ਗਿਆ, ਅਰਥਾਤ ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਤੇ ਜ਼ਿੰਦਾ ਲਹੂ, ਹੁਣ ਅਸੀਂ ਆਤਮਿਕ ਵਿਧੀ ਦੇ ਨਾਲ, ਆਤਮਿਕ ਰੀਤੀ ਦੇ ਨਾਲ ਉਸ ਲਹੂ ਨੂੰ ਆਪਣੇ ਬੂਹਿਆਂ ਦੇ ਉੱਤੇ ਲਗਾਉਣਾ ਹੈ। ਹਾਲੇਲੂਇਆ। ਹੁਣ ਅਸੀਂ ਉਸ ਲਹੂ ਨੂੰ ਆਪਣੇ ਧੀਆਂ ਪੁੱਤਰਾਂ ਦੇ ਉੱਤੇ ਲਗਾਉਣਾ ਹੈ। ਹੁਣ ਉਸ ਲਹੂ ਨੂੰ ਜਦੋਂ ਨਾਸ਼ ਕਰਨ ਵਾਲੀਆਂ ਚੀਜ਼ਾਂ ਅੱਜ ਵੀ ਇਸ ਸੰਸਾਰ ਦੇ ਵਿੱਚ ਆ। 91 ਜ਼ਬੂਰ ਦੇ ਵਿੱਚ ਕੀ ਲਿਖਿਆ? ਕਹਿੰਦਾ, ਮੈਂ ਰਾਤ ਦੇ ਭੈਜਲ ਤੋਂ ਨਾ ਡਰਾਂਗਾ, ਨਾ ਦਿਨ ਦੇ ਉਗਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ ਤੇ ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਇਟ ਮੀਨ ਅੱਜ ਵੀ ਇਸ ਸੰਸਾਰ ਦੇ ਵਿੱਚ ਰਾਤ ਨੂੰ ਉਜਾੜਨ ਵਾਲੀਆਂ ਚੀਜ਼ਾਂ ਤੁਰੀਆਂ ਫਿਰਦੀਆਂ ਆ, ਦੁਪਹਿਰ ਨੂੰ ਨੁਕਸਾਨ ਕਰਨ ਵਾਲੀਆਂ ਚੀਜ਼ਾਂ ਤੁਰੀਆਂ ਫਿਰਦੀਆਂ ਆ, ਹਨੇਰੇ ਦੇ ਵਿੱਚ ਬਹੁਤ ਸਾਰੀਆਂ ਈਵਲ ਪਾਵਰਸ ਤੁਰੀਆਂ ਫਿਰਦੀਆਂ, ਦਿਨ ਦੇ ਵੇਲੇ ਬਹੁਤ ਸਾਰੀਆਂ ਈਵਲ ਪਾਵਰਸ ਤੁਰੀਆਂ ਫਿਰਦੀਆਂ ਆ। ਔਰ ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦਾ ਭੈ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਦੇ ਅੰਦਰ ਪਵਿੱਤਰਤਾ ਹੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ, ਜਿਨ੍ਹਾਂ ਦੇ ਅੰਦਰ ਪਰਮੇਸ਼ਵਰ ਦਾ ਅਨੁਗ੍ਰਹਿ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਉਹ ਦੁਸ਼ਟ ਦੀਆਂ ਚੀਜ਼ਾਂ ਉਹਨਾਂ ਲੋਕਾਂ ਦੇ ਉੱਤੇ ਅਟੈਕ ਕਰਦੀਆਂ ਆ, ਉਹਨਾਂ ਦੇ ਉੱਤੇ ਉਹ ਕਬਜ਼ਾ ਕਰਦੀਆਂ, ਉਹਨਾਂ ਨੂੰ ਪਰੇਸ਼ਾਨ ਕਰਦੀਆਂ, ਬਿਮਾਰੀਆਂ 'ਚ ਲੈ ਕੇ ਜਾਂਦੀਆਂ ਆ। ਜ਼ਰੂਰੀ ਨਹੀਂ ਹੈ ਕਿ ਹਰ ਵੇਲੇ ਤੁਹਾਡੇ ਉੱਤੇ ਕਿਸੇ ਨੇ ਜਾਦੂ ਟੋਣਾ ਕੀਤਾ, ਤੁਸੀਂ ਤਾਂ ਕਰਕੇ ਪਰੇਸ਼ਾਨ ਆ।